ਅੱਜ ਕੱਲ੍ਹ ਦੇ ਨੌਜਵਾਨ ਕਹਿੰਦੇ ਨੇ ਕਿ ਰੋਟੀ ਨਾ ਹੋਵੇ ਪਰ Wi-Fi ਜ਼ਰੂਰ ਹੋਵੇ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਆ ਗਏ ਹਾਂ ਅੱਜ ਇੱਕ ਹੋਰ ਵਾਇਰਲ ਵੀਡੀਓ ਲੈ ਕੇ, ਜਿੱਥੇ ਅੱਜ ਗੱਲ ਕਰਾਂਗੇ ਅਸੀਂ ਉਸ ਚੀਜ਼ ਬਾਰੇ ਜੋ ਸਾਡੇ ਦਿਮਾਗਾਂ ਤੇ ਰਾਜ ਕਰ ਰਹੀ ਹੈ, ਜਿਵੇਂ ਮੁਗਲਾਂ ਨੇ ਰਾਜ ਕੀਤਾ ਸੀ। ਮੁਗਲਾਂ ਨੇ। ਸੋਸ਼ਲ ਮੀਡੀਆ ਬਾਰੇ, ਇੰਸਟਾਗ੍ਰਾਮ, TikTok, Snapchat ਤੇ ਆਪਣਾ
जल्दी बोल, कल सुबह पनवेल निकलना है।
ਸਵੇਰੇ ਉੱਠਦੇ ਸਾਰ ਹੀ ਲੋਕ ਰੱਬ ਦਾ ਨਾਂ ਨਹੀਂ ਲੈਂਦੇ, ਉੱਠਦੇ ਸਾਰ ਸਨੈਪਚੈਟ ਸਟ੍ਰੀਕਾਂ ਚੈੱਕ ਕਰਦੇ ਆ, ਸਨੈਪਚੈਟ ਸਟ੍ਰੀਕਾਂ ਭੇਜਦੇ ਆ। ਹੁਣ ਅੱਖਾਂ ਖੁੱਲ੍ਹਦੇ ਹੀ ਲੋੜ ਪੈਂਦੀ ਹੈ ਇੰਸਟਾਗ੍ਰਾਮ ਸਕਰੋਲ ਕਰਨ ਦੀ। ਵੈਸੇ ਅੱਜ ਕੱਲ੍ਹ ਮੈਂ ਵੀ ਇਹੀ ਕਰ ਰਿਹਾ। ਮਸਲਾ ਇਹ ਨਹੀਂ ਹੈ ਕਿ ਸੋਸ਼ਲ ਮੀਡੀਆ ਆ ਗਿਆ, ਮਸਲਾ ਇਹ ਹੈ ਕਿ ਆਪਾਂ ਜਿਉਣਾ ਭੁੱਲ ਗਏ ਹਾਂ। ਮੈਨੂੰ ਤਾਂ ਕਦੇ ਕਦੇ ਇਹ ਲੱਗਦਾ ਹੁੰਦਾ ਕਿ ਲੋਕ ਖਾਣ ਵਾਸਤੇ ਨਹੀਂ, ਰੀਲਾਂ ਬਣਾਉਣ ਵਾਸਤੇ ਰੈਸਟੋਰੈਂਟਾਂ 'ਚ ਜਾਂਦੇ ਆ। ਆਹ ਪਿਛਲੇ ਹਫਤੇ ਮੈਨੂੰ ਇੱਕ ਭੈਣ ਮਿਲੀ, ਮੈਨੂੰ ਕਹਿੰਦੀ, "ਵੀਰੇ, ਮੇਰੀ ਪੋਸਟ ਲਾਈਕ ਕੀਤੀ?" ਮੈਂ ਕਿਹਾ, "ਭੈਣੇ, ਕਿਹੜੀ ਪੋਸਟ?" ਕਹਿੰਦੀ, "ਮੈਂ ਲਹਿੰਗਾ ਪਾ ਕੇ ਰੀਲ ਬਣਾਈ ਸੀਗੀ, ਤੁਸੀਂ ਲਾਈਕ ਨਹੀਂ ਕੀਤੀ।" ਮੈਂ ਕਿਹਾ, "ਵਿਆਹ ਹੋ ਗਿਆ ਤੇਰਾ?" ਕਹਿੰਦੀ, "ਨਹੀਂ।" ਆਹ ਤਾਂ ਹਾਲ ਆ ਯਾਰ ਲੋਕਾਂ ਦਾ ਵੀ ਯਾਰ, ਰੀਲ ਬਣਾਉਣ ਵਾਸਤੇ ਲਹਿੰਗਾ ਪਾਇਆ, ਤਿਆਰ ਹੋਇਆ, ਸਾਰਾ ਮੇਕਅਪ ਕੀਤਾ। ਕਮਾਲ ਦੀ ਗੱਲ ਹੈ ਯਾਰ। ਇਹ ਸੋਸ਼ਲ ਮੀਡੀਆ ਨੇ ਸਾਨੂੰ ਸੱਚ ਤੋਂ ਇੰਨਾ ਕੁ ਦੂਰ ਕਰਤਾ ਨਾ, ਜਿੰਨਾ ਕਿ ਇੱਥੋਂ America। Social media is not bad, ਮਾੜਾ ਨਹੀਂ ਹੈਗਾ, ਪਰ ਜਦੋਂ ਅਸੀਂ ਉੱਤੇ ਚੜ੍ਹ ਜਾਂਦੇ ਹਾਂ ਨਾ, ਅਸੀਂ ਅਸਲ ਜ਼ਿੰਦਗੀ ਨੂੰ ਪਿੱਛੇ ਛੱਡ ਆਉਂਦੇ ਹਾਂ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅਸੀਂ ਬਹੁਤ ਕੁਝ ਪਿੱਛੇ ਛੱਡ ਆਏ।
मार साले का खोपड़ी तोड़, खोपड़ी तोड़ साले का।
ਰੀਲਾਂ ਬਣਾਓ ਯਾਰ, ਪਰ ਅਸਲ ਜ਼ਿੰਦਗੀ, ਰੀਲਾਂ ਬਣਾਓ ਪਰ ਰਿਸ਼ਤੇ ਨਾ ਭੁੱਲੋ ਯਾਰ। ਫਿਲਟਰ ਲਾਓ ਪਰ ਅਸਲੀਅਤ ਤੋਂ ਨਾ ਭੱਜੋ। ਹਰ ਰੋਜ਼ ਆਪਣਾ ਸਮਾਂ ਕੁਛ ਆਪਣੇ ਖਾਸ ਯਾਰਾਂ ਮਿੱਤਰਾਂ ਨਾਲ, ਜਿਮ ਜੁਮ ਜਾਇਆ ਕਰੋ, ਆਪਣੇ ਮਾਂ ਪਿਓ ਨਾਲ ਬਿਤਾਇਆ ਕਰੋ। ਸੋਸ਼ਲ ਮੀਡੀਆ ਵੀ ਯੂਜ਼ ਕਰਿਆ ਕਰੋ, ਪਰ ਸਭ ਚੀਜ਼ਾਂ ਨੂੰ ਬੈਲੈਂਸ ਰੱਖ ਕੇ ਹੀ ਕਰਿਆ ਕਰੋ ਯਾਰ, ਇੱਕੋ ਚੀਜ਼ ਤੇ ਨਾ ਚੜ੍ਹੇ ਰਿਹਾ ਕਰੋ। ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਵੀ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੂਲਣਾ। ਤੇ
हमारी शादी तो तब हो चुकी थी जब मैंने तुझे I love you बोला था और तूने मुझे लव you to. रख रख तेरी माँ की रख।